ਅਸੀਂ ਬਗਰਾਹੇ ਤੋਂ।
ਪਟਿਆਲਾ ਜ਼ਿਲ੍ਹਾ 'ਚ।
ਹਾਂ, ਪੰਜਾਬ।
ਹਾਂਜੀ, ਤੇ body service ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਜੀ?
ਪ੍ਰੋਬਲਮ ਬਲੱਡ ਪ੍ਰੈਸ਼ਰ ਸੀ, ਸਰੀਰ ਕਮਜ਼ੋਰ ਸੀ, ਉੱਠਦਾ ਨਹੀਂ ਸੀ, ਪੀੜਾਂ ਹੁੰਦੀਆਂ, ਸ਼ੂਗਰ, ਤੇ ਫਿਰ ਦਵਾਈ ਨਾਲ ਮੈਂ ਠੀਕ ਹਾਂ ਹੁਣ।
ਸ਼ੂਗਰ ਵੀ।
ਤੇ ਇਸ ਤੋਂ ਪਹਿਲਾਂ ਤੁਸੀਂ ਕੋਈ ਦਵਾਈਆਂ ਖਾਂਦੇ ਸੀ ਇਹਦੀ ਸਾਰੇ ਦੀਆਂ?
ਹਾਂਜੀ, ਸਾਰਾ ਬਲੱਡ ਦੀਆਂ ਵੀ, ਦਰਦਾਂ ਦੀਆਂ ਸਾਰੀਆਂ ਖਾਂਦੀ ਸੀ।
ਤੇ ਕਿੰਨੇ ਚਿਰ ਤੋਂ ਖਾ ਰਹੇ ਸੀ?
ਚੇਤਾ ਨਹੀਂ, ਬਹੁਤ ਲੰਬੇ ਸਮੇਂ।
ਕੋਈ 10-15 ਸਾਲਾਂ ਤੋਂ।
ਹਾਂ, ਤੇ ਪਰ ਹੁਣ ਜਿੱਦਾਂ ਦੀ ਮੈਂ ਦਵਾਈ ਖਾਂਦੀ ਹਾਂ, ਮੈਂ ਕੋਈ ਦਵਾਈ ਹੋਰ ਨਹੀਂ ਖਾਧੀ, ਮੈਂ ਠੀਕ ਆਈ ਹਾਂ।
10-15 ਸਾਲਾਂ ਤੋਂ ਖਾ ਰਹੇ ਸੀ। ਠੀਕ ਹੈ, ਠੀਕ ਹੈ।
ਹਾਂ, ਬਹੁਤ ਜ਼ਿਆਦਾ ਠੀਕ।
ਠੀਕ ਹੈ। ਇਸ ਤੋਂ ਪਹਿਲਾਂ ਤੁਹਾਨੂੰ ਤੁਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਸੀ, ਜਿਵੇਂ ਬਾਹਰ ਨਹੀਂ ਜਾ ਸਕਦੇ ਜਾਂ ਸਾਹ ਚੜ੍ਹਨਾ ਜਾਂ ਕੋਈ ਪ੍ਰੋਬਲਮ?
ਆਉਂਦੀ ਤੁਰਿਆ ਨਹੀਂ ਸੀ ਜਾਂਦਾ, ਹਾਂਜੀ।
ਕਾਫੀ ਦਿੱਕਤ ਸੀ।
ਹਾਂ,
ਹਾਂਜੀ
ਕਾਫੀ ਉਹਦੇ ਨਾਲ ਉਹ ਅਪਸੈਟ, ਪੌੜੀਆਂ ਉਤਰਨੀਆਂ ਚੜ੍ਹਨੀਆਂ ਬਹੁਤ ਔਖਾ, ਹੁਣ ਆਰਾਮ ਨਾਲ ਚੜ੍ਹ ਜਾਂਦੀ ਹੈ।
ਹਾਂਜੀ। ਹੁਣ ਪੌੜੀਆਂ ਚੜ੍ਹਨਾ ਉਤਰਨਾ ਕੋਈ ਔਖਾ ਤਾਂ ਨਹੀਂ ਲੱਗਦਾ ਜੀ? ਖਾਣਾ ਪੀਣਾ ਵਧੀਆ ਬਣਾਉਂਦੇ, ਜਦੋਂ ਪ੍ਰਾਹੁਣੇ ਆਉਂਦੇ ਖੁਸ਼ ਹੁੰਦੇ ਹੋ ਪੂਰੇ?
ਹਾਂ,
ਬਹੁਤ ਵਧੀਆ।
ਪਹਿਲਾਂ ਦਿਲ ਨਹੀਂ ਸੀ ਕਰਦਾ।
ਨਾ।
ਤੇ ਤੁਹਾਡੇ ਲੱਖਾਂ ਲੋਕ ਵੀਡੀਓ ਦੇਖਣਗੇ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਰਿਆਂ ਨੂੰ?
ਮੈਂ ਇਹੀ ਕਹਿੰਦੀ ਹਾਂ ਵੀ ਦਵਾਈ ਖਾਓ ਤੇ ਮੇਰੇ ਵਾਂਗੂ ਠੀਕ ਠਾਕ ਹੋ ਜਾਓ। ਮੈਂ ਰਾਜੀ ਬਾਜੀ ਆਇਆ ਵਧੀਆ।
ਠੀਕ ਹੈ। ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਤਾਂ ਪਰਿਵਾਰ ਦੇ ਵਿੱਚ ਦੇਖਿਆ ਹੀ ਭੈਣ ਜੀ ਨੂੰ ਬਹੁਤ ਦਿੱਕਤ ਸੀ।
ਮੈਂ ਇਹੋ ਕੁਝ ਕਹਿਣਾ ਚਾਹੁੰਦਾ ਵੀ ਇਹਦਾ ਮੈਂ ਇਹਨੂੰ ਵੇਂਹਦਾ ਰਿਹਾ ਵੀ ਬਹੁਤ ਕਾਫੀ ਡਾਊਨ ਸੀ।
ਠੀਕ ਹੈ ਜੀ।
ਡਾਊਨ ਕਰਕੇ ਜਦੋਂ ਤੁਹਾਡਾ ਪਤਾ ਲੱਗਾ ਵੀ ਦਵਾਈਆਂ ਆਪਣਾ ਦਿੰਦੇ ਨੇ, ਤੇ ਅਸੀਂ ਉਦੋਂ ਆਪਾਂ ਕੰਟੈਕਟ ਕੀਤਾ ਤੇ ਅਸੀਂ ਉਹ ਪੈਕ ਦੋ ਮੰਗਵਾ ਕੇ ਤੇ ਖਾਣੀ ਸ਼ੁਰੂ ਕੀਤੀ ਹੈ। ਜਿਉਂ-ਜਿਉਂ ਇਹ ਠੀਕ ਹੁੰਦੀ ਜੋ ਤਿਉਂ-ਤਿਉਂ ਇਹ ਦਵਾਈ ਵਰਤਾਂਗੇ ਤੇ ਹੋਰ ਵੀ ਜਿਹੜਾ ਸਾਡੇ ਤੋਂ ਕੋਈ ਪੁੱਛੂ ਉਹਨੂੰ ਵੀ ਦੱਸਾਂਗੇ, ਭਾਈ ਆ ਖਾ ਤੇ ਤੰਦਰੁਸਤ ਹੋ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।
ਠੀਕ ਹੈ।